ਮੈਂ ਹਰਨਾਮ ਸਿੰਘ, ਜ਼ਿਲ੍ਹਾ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਜਲੰਧਰ। ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਝੋਨੇ ਦੀ ਖਰੀਦ ਜਿਹੜੀ ਹੈ ਉਹ ਚਾਲੂ ਕੀਤੀ ਜਾਵੇ। ਤਕਰੀਬਨ ਪੰਜਾਬ ਦੀਆਂ ਅੱਧੀਆਂ ਮੰਡੀਆਂ ਦੇ ਵਿੱਚ ਝੋਨਾ ਆ ਚੁੱਕਾ ਆ ਔਰ ਮੈਨੂੰ ਲੱਗਦਾ ਕਿ ਅਗਲੇ ਦਿਨਾਂ 'ਚ ਹੋਰ ਵਧਣ ਦੀ ਆਸ ਹੈ। ਤੇ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਖਰੀਦ ਜਿਹੜੀ ਹੈ ਉਹ ਪਹਿਲੀ ਤਰੀਕ ਤੋਂ ਪਹਿਲਾਂ 24-25 ਤੋਂ ਚਾਲੂ ਕਰਤੀ ਜਾਵੇ। ਤੇ ਮੰਡੀਆਂ 'ਚ ਬਾਰਦਾਨਾ ਵੀ ਹਜੇ ਤੱਕ ਨਹੀਂ ਆਇਆ, ਬਾਰਦਾਨਾ ਵੀ ਮੰਡੀਆਂ 'ਚ ਭੇਜਿਆ ਜਾਵੇ। ਤੇ ਬਾਕੀ ਜਿਹੜੇ ਆੜ੍ਹਤੀਆਂ ਦੇ ਮਸਲੇ ਆ, ਉਹਦੇ ਵਾਸਤੇ ਅਸੀਂ ਸੈਂਟਰ ਦੇ ਮਿਨਿਸਟਰ ਨੂੰ ਦਿੱਲੀ ਵੀ ਮਿਲ ਕੇ ਆਏ ਆ ਪਰਸੋਂ, ਤੇ ਉਹਨਾਂ ਨੂੰ ਵੀ ਬੇਨਤੀ ਕੀਤੀ ਆ ਕਿ ਆੜ੍ਹਤੀਆਂ ਦੀ ਆੜ੍ਹਤ ਜਿਹੜੀ ਆ ਉਹ 45 ਰੁਪਏ ਕਰ ਦਿੱਤੀ ਆ, ਜਦ ਕਿ 2.5% ਨਾਲ ਸਾਡੇ 70, 65, 70 ਰੁਪਏ ਬਣਦੇ ਆ। ਤੇ ਇਹਨਾਂ ਨੂੰ ਬੇਨਤੀ ਕਰਦੇ ਆ ਕਿ ਸਾਨੂੰ 2.5% ਦੀ ਆੜ੍ਹਤ ਤਾਂ ਦਿੱਤੀ ਜਾਵੇ। ਬਾਕੀ ਪੰਜਾਬ ਸਰਕਾਰ ਹੋਵੇ ਚਾਹੇ ਸੈਂਟਰ ਸਰਕਾਰ ਹੋਵੇ, ਆਪਣੇ ਮੁਲਾਜ਼ਮਾਂ ਨੂੰ ਤਾਂ ਰੋਜ਼ ਟੀਏ, ਡੀਏ, ਭੱਤੇ ਰੋਜ਼ ਵਧਾਉਂਦੇ ਆ, ਤਨਖਾਹਾਂ ਵਧਾਉਂਦੇ ਆ। ਸਾਡੀ ਪਿਛਲੇ 10 ਸਾਲ ਤੋਂ ਜਿਹੜੀ 15 ਸਾਲ ਤੋਂ ਆੜ੍ਹਤ ਚੱਲਦੀ ਆ ਰਹੀ ਆ, ਉਹਦੇ ਵਿੱਚੋਂ ਪੈਸੇ ਘਟਾ ਤੇ ਆ। ਇਸ ਕਰਕੇ ਦੋਹਾਂ ਸਰਕਾਰਾਂ ਨੂੰ ਬੇਨਤੀ ਆ ਕਿ ਤੁਸੀਂ ਸਾਡੀ ਜਿਹੜੀ ਆੜ੍ਹਤ ਹੈ ਉਹ 2.5% ਕੀਤੀ ਜਾਵੇ। ਆੜ੍ਹਤੀਆਂ ਤੋਂ ਬਗੈਰ ਜਿਹੜਾ ਕੰਮ ਆ, ਇਹ ਮੰਡੀਆਂ ਦਾ ਕੰਮ ਜਿਹੜਾ ਉਹ ਨਹੀਂ ਚੱਲ ਸਕਦਾ। ਤੇ ਮੈਂ ਦੂਜਾ, ਸਾਡੀ ਜਿਹੜੀ ਲੇਬਰ ਆ, ਪੰਜਾਬ ਦੇ ਵਿੱਚ ਲੇਬਰ ਦਾ ਰੇਟ ਬੜਾ ਘੱਟ ਆ। ਝੋਨੇ ਦੀ ਲੋਡਿੰਗ ਜਿਹੜੀ ਆ ਉਹ ਸਿਰਫ ਇਸ ਵੇਲੇ 1 ਰੁਪਈਆ ਤੇ 93 ਪੈਸੇ ਆ, ਜਦ ਕਿ 4 ਰੁਪਈਏ ਬੋਰੀ ਤੋਂ ਘੱਟ ਕੋਈ ਬੰਦਾ ਲੋਡ ਨਹੀਂ ਕਰਦਾ। ਤੇ ਇਹਦੇ ਵਾਸਤੇ ਵੀ ਅਸੀਂ ਪੰਜਾਬ ਦਾ ਜਿਹੜੇ ਸੈਕਟਰੀ ਫੂਡ ਤੇ ਡਾਇਰੈਕਟਰ ਫੂਡ, ਉਹਨਾਂ ਨੂੰ ਪਿਛਲੇ ਸੋਮਵਾਰ ਉਹਨਾਂ ਨਾਲ ਗੱਲਬਾਤ ਕੀਤੀ ਸੀ ਤੇ ਉਹ ਕਹਿੰਦੇ ਸੀ ਇਹ ਸੈਂਟਰ ਨੂੰ ਚਿੱਠੀ ਲਿਖਾਂਗੇ ਤੇ ਲੇਬਰ ਜਿਹੜੀ ਆ ਉਹ ਵੀ ਵਧਾਈ ਜਾਵੇ, ਤਾਂ ਕਿ ਜਿਹੜੀ ਸਰਕਾਰੀ ਲੇਬਰ ਆ, ਕਿਉਂਕਿ ਸਰਕਾਰ ਦੀ ਲੇਬਰ ਬਹੁਤ ਘੱਟ ਆ। ਕਿਸਾਨ ਤਾਂ ਇਕੱਲਾ ਪੱਖਾ ਹੀ ਪੱਖਾ ਹੀ ਆ ਨਾ, ਬਾਕੀ ਲੇਬਰ ਸਾਰੀ ਸਰਕਾਰ ਨੇ ਦੇਣੀ ਹੁੰਦੀ ਹੈ, ਲੋਡਿੰਗ ਦੀ, ਸਟਿਚਿੰਗ ਦੀ, ਉਹ ਵੀ ਵਧਾਈ ਜਾਵੇ। ਤੇ ਇੱਕ ਸਾਡਾ EPF ਦਾ ਮਸਲਾ ਆ ਕਿ ਲੇਬਰ ਜਿਹੜੀ ਆ ਇਹ ਬਾਹਰਲੀਆਂ ਸਟੇਟਾਂ ਤੋਂ ਆਉਂਦੀ ਆ, ਇਹ ਵਿਚਾਰੇ ਆਪਣਾ ਜਿੰਨਾ ਕੰਮ ਕਰਦੇ ਓਨੇ ਪੈਸੇ ਰੋਜ਼ ਲੈ ਲੈਂਦੇ ਆ। ਇਸ ਕਰਕੇ ਜਿਹੜਾ EPF ਆ ਉਹ ਸਾਡੇ ਤੇ ਲਾਗੂ ਨਹੀਂ ਹੁੰਦਾ, ਉਹਨੂੰ ਕੈਂਸਲ ਕੀਤਾ ਜਾਵੇ। ਇੱਕ ਵਾਰੀ ਫੇਰ ਅਪੀਲ ਕਰਦੇ ਆ ਕਿ ਖਰੀਦ ਜਲਦੀ ਤੋਂ ਜਲਦੀ ਚਾਲੂ ਕਰੋ, ਨਹੀਂ ਤਾਂ ਇਹ ਪੰਜਾਬ ਦੇ ਵਿੱਚ ਬਹੁਤ ਵੱਡਾ ਜਿਹੜਾ ਝੋਨੇ ਦਾ ਹੜ੍ਹ ਆਉਣ ਵਾਲਾ ਆ, ਉਹਦੇ ਨਾਲ ਪੰਜਾਬ ਦੇ ਸੜਕਾਂ ਵੀ ਰੁਕਣਗੀਆਂ, ਪੰਜਾਬ ਦੀਆਂ ਮੰਡੀਆਂ ਵੀ ਰੁਕਣਗੀਆਂ।